ਲਓ ਵੀ ਮਿੱਤਰੋ, ਅਸੀਂ ਚੱਲੇ ਹਾਂ ਫ਼ਰੀਦਕੋਟ ਤੇ ਸਰਗੁਣ ਹੋ ਰਹੀ ਹੈ ਤਿਆਰ ਤੇ ਮੰਮੀ ਤੋਂ ਆਪਦੀ ਤੋਂ ਕਰਾ ਰਹੀ ਹੈ ਗੁੱਤਾਂ। ਤੇ ਗੁੱਤਾਂ ਵੈਸੇ ਇਹ ਬਹੁਤ ਔਖੀਆਂ ਕਰਾ ਰਹੀ ਆ ਤੇ ਅੱਜ ਪਤਾ ਨਹੀਂ ਇਹ ਕਿਵੇਂ ਬੈਠੀ ਆ। ਤੇ ਸਰਗੁਣ ਮੈਨੂੰ ਦਿਖਾ ਰਹੀ ਆ ਕਿ ਪਾਪਾ, ਮੈਂ ਤੁਹਾਡੇ ਗੁੱਤਾਂ ਕਰ ਦਿੰਦੀ ਆ। ਇਹਨੂੰ ਦੂਜਿਆਂ ਦੀਆਂ ਗੁੱਤਾਂ ਕਰਨ 'ਚ ਬੜਾ ਨਜ਼ਾਰਾ ਆਉਂਦਾ ਹੈ ਤੇ ਆਪਦੀਆਂ ਜਿਹੜੀਆਂ ਗੁੱਤਾਂ ਉਹ ਕਰਾਉਂਦੀ ਨਹੀਂ। ਤੇ ਉਸ ਤੋਂ ਬਾਅਦ ਸਰਗੁਣ ਹੋ ਚੁੱਕੀ ਆ ਪੂਰੀ ਕੰਪਲੀਟ ਤਿਆਰ ਤੇ ਗੁੱਤਾਂ ਇਹਨੇ ਕਰਾ ਲੀਆਂ ਤੇ ਹੁਣ ਇਹਨੂੰ ਆਏਂ ਆ ਵੀ ਛੇਤੀ ਛੇਤੀ ਚੱਲੀਏ। ਤੇ ਇਹ ਹੁਣ ਪਾਪਾ ਤੋਂ ਖਿਚਾ ਰਹੀ ਆ ਫੋਟੋਆਂ ਤੇ ਇਹਨੂੰ ਆਏਂ ਆ ਵੀ ਮੈਂ ਸ਼ੀਸ਼ੀ ਮੂੰਹ ਦੇ ਵਿੱਚ ਪਾ ਕੇ ਫੋਟੋਆਂ ਖਿਚਾਵਾਂ। ਤੇ ਅਸੀਂ ਚੱਲੇ ਆ ਘਰ ਤੋਂ ਤੁਰ ਤੇ ਆਹ ਸਾਡੇ ਪਿੰਡ ਦੀ ਗਲੀ ਆ ਤੇ ਅਸੀਂ ਪਹੁੰਚ ਗਏ ਇਸ ਵਕਤ ਸੰਗੂ ਧੌਣ ਤੇ। ਸੰਗੂ ਧੌਣ ਦੇ ਗੇਟ ਕੋਲੇ ਹਮੇਸ਼ਾ ਹੀ ਪਾਣੀ ਖੜਿਆ ਹੁੰਦਾ ਹੈ, ਤੁਸੀਂ ਆਹ ਦੇਖ ਸਕਦੇ ਹੋ। ਇੱਥੇ ਮੈਨੂੰ ਲੱਗਦਾ ਮੋਟਰਸਾਈਕਲ ਵਾਲੇ ਦਾ ਤਾਂ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ ਹੋਣਾ। ਤੇ ਇੱਧਰ ਦੇਖੋ, ਅਸੀਂ ਪਹੁੰਚ ਗਏ ਹਾਂ ਬਾਈ ਜੀ ਬੱਸ ਸਟੈਂਡ ਤੇ। ਬੱਸ ਸਟੈਂਡ ਦਾ ਵੀ ਇਹੀ ਹਾਲ ਆ। ਇੱਥੇ ਹਮੇਸ਼ਾ ਇਹੀ ਹੁੰਦਾ ਹੈ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਕਿ ਅੱਧਾ ਘੰਟਾ ਮੀਂਹ ਆ ਜੇ ਤਾਂ ਸੜਕਾਂ ਹੀ ਦਿਸਣੋਂ ਹਟ ਜਾਂਦੀਆਂ ਨੇ। ਤੇ ਆਹ ਸ਼੍ਰੀ ਮੁਕਤਸਰ ਸਾਹਿਬ ਦਾ ਬੱਸ ਅੱਡਾ ਜੋ ਕਿ ਬਹੁਤ ਸੋਹਣਾ, ਪਰ ਜਿਸ ਦਿਨ ਜਿਸ ਦਿਨ ਮੀਂਹ ਆ ਜਾਂਦਾ ਉਸ ਦਿਨ ਇਸ ਦਾ ਬੁਰਾ ਹਾਲ ਹੋ ਜਾਂਦਾ ਹੈ। ਤੇ ਇੱਧਰ ਜਿਹੜੀ ਸਰਗੁਣ ਤੇ ਸਰਗੁਣ ਦੀ ਮੰਮੀ ਆ, ਦੋਨੇ ਜਾਣੇ ਇਹ ਚੜ੍ਹ ਗਏ ਨੇ ਬੱਸ ਦੇ ਵਿੱਚ। ਤੇ ਬੱਸ ਦੇ ਵਿੱਚ ਆ ਸਰਗੁਣ ਦੇਖੋ, ਨਾਲੇ ਤਾਂ ਵੀਡੀਓ ਬਣਾ ਰਹੀ ਹੈ, ਨਾਲੇ ਕਹਿ ਰਹੀ ਹੈ ਕਿ ਮੈਂ ਪਾਪਾ ਕੋਲ ਜਾਣਾ। ਤੇ ਉਸ ਤੋਂ ਬਾਅਦ ਆਹ ਦੇਖੋ ਸਰਗੁਣ ਗਈ ਹੈ ਸੌਂ ਤੇ ਸਰਗੁਣ ਹੁਣ ਪਹੁੰਚਣ ਵਾਲੀ ਆ ਫ਼ਰੀਦਕੋਟ। ਤੇ ਸਰਗੁਣ ਇਸ ਵਕਤ ਆ ਪਹੁੰਚ ਗਈ ਆ ਫ਼ਰੀਦਕੋਟ। ਤੇ ਫ਼ਰੀਦਕੋਟ ਦੇ ਤੁਸੀਂ ਬਾਹਰਲਾ ਜਿਹੜਾ ਦ੍ਰਿਸ਼ ਆ ਤੁਸੀਂ ਦੇਖ ਸਕਦੇ ਹੋ ਤੇ ਫ਼ਰੀਦਕੋਟ ਦਾ ਬੱਸ ਅੱਡਾ ਵੀ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈ, ਇਹ ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਸਰਗੁਣ ਪਹੁੰਚ ਗਿਆ ਫ਼ਰੀਦਕੋਟ ਆਪਦੇ ਨਾਨਕੇ। ਤੇ ਕਿੱਦਾਂ ਦਾ ਲੱਗਾ ਵਲੌਗ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਸਾਡੇ ਵਲੌਗ ਵਧੀਆ ਲੱਗਦੇ ਆ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਧੰਨਵਾਦ।